ਬਾਈ, ਇਹ ਹੈ ਲੋਕਤੰਤਰ।
ਠੀਕ ਆ ਭਾਈ।
ਹੈਂ ਬਾਈ, ਬਲਾਸਟ, ਇਹ ਦੇਖੋ ਬਾਈ।
ਆ ਫੂਕਦੇ ਆ ਪਜਾਮਾ, ਅੱਗ ਲੱਗੀ ਆ ਇਹਨੂੰ।
ਦੋਸਤੋ, ਜਿਵੇਂ ਕਿ ਅਸੀਂ ਸਾਰੇ ਜਾਣਦੇ, ਪੰਜਾਬ ਦੇ ਕਿਸਾਨ ਦਿੱਲੀ ਧਰਨੇ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਗਏ ਹੋਏ ਨੇ, ਜਿੱਥੇ ਕਿ ਹਰਿਆਣਾ ਸਰਕਾਰ ਵੱਲੋਂ ਉਹਨਾਂ ਨੂੰ ਬਾਰਡਰ ਉੱਤੇ ਹੀ ਘੇਰਾ ਪਾ ਲਿਆ ਹੈ। ਉੱਥੇ ਇੱਕ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇੱਕ ਮੁੰਡੇ ਉੱਪਰ ਫੌਜ ਵੱਲੋਂ ਗੋਲਾਬਾਰੀ ਕੀਤੀ ਗਈ, ਜਿਸ ਦੇ ਵਿੱਚ ਇਸ ਮੁੰਡੇ ਦਾ ਹੱਥ ਤੁਸੀਂ ਦੇਖ ਸਕਦੇ ਕਿਵੇਂ ਪੂਰੀ ਤਰ੍ਹਾਂ ਜ਼ਖਮੀ ਹੋ ਗਿਆ ਹੈ। ਉਸਦੇ ਕਈ ਸੱਟਾਂ ਲੱਗਦੀਆਂ ਨੇ ਤੇ ਕੱਪੜੇ ਉਹਦੇ ਬਿਲਕੁਲ ਜਲ ਚੁੱਕੇ ਨੇ। ਦੋਸਤੋ, ਇਹ ਫੌਜ ਪੰਜਾਬੀਆਂ ਦੇ ਨਾਲ ਇੱਦਾਂ ਧੱਕਾ ਕਰ ਰਹੀ ਹੈ ਜਿਵੇਂ ਅਸੀਂ ਕੋਈ ਅੱਤਵਾਦੀ ਹੁੰਦੇ ਹਾਂ। ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਕਿਵੇਂ ਇਸ ਮੁੰਡੇ ਦੇ ਗੰਭੀਰ ਸੱਟਾਂ ਲੱਗੀਆਂ ਨੇ। ਦੋਸਤੋ, ਇੱਕ ਪਾਸੇ ਸਰਕਾਰ ਸਾਨੂੰ ਕਿਸਾਨ ਅਤੇ ਰੱਬ ਰੂਪ ਦਾ ਦਰਜਾ ਦੇ ਰਹੀ ਹੈ, ਪਰ ਦੂਜੇ ਪਾਸੇ ਇਹ ਵਿਵਹਾਰ ਦੇਖ ਕੇ ਇੱਕ ਵਾਰ ਹੈਰਾਨੀ ਜ਼ਰੂਰ ਹੁੰਦੀ ਹੈ ਕਿ ਪੰਜਾਬੀਆਂ ਦੇ ਨਾਲ ਹੀ ਇੱਦਾਂ ਕਿਉਂ ਹੁੰਦਾ ਆ ਰਿਹਾ ਹੈ। ਬਾਕੀ ਦੋਸਤੋ, ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਨੀ ਨਾ ਭੁੱਲਿਓ ਅਤੇ ਲੋਕਾਂ ਨੂੰ ਇਹ ਦਿਖਾਓ ਕਿਵੇਂ ਸਾਡੇ ਕਿਸਾਨਾਂ ਦੇ ਨਾਲ ਦਿੱਲੀ ਦੇ ਵਿੱਚ ਸ਼ਰੇਆਮ ਧੱਕਾ ਹੋ ਰਿਹਾ ਹੈ।